ਹਾਂਜੀ, ਅੱਜ ਫਿਰ ਤੁਹਾਨੂੰ ਮਾਨ ਸਾਹਿਬ ਦੇ ਘਰੇ ਆ ਕੇ ਕਿਵੇਂ ਲੱਗ ਰਿਹਾ? ਮਾਣ ਮਹਿਸੂਸ ਹੋ ਰਿਹਾ ਅਵਤਾਰ?
ਪੂਰਾ ਫੁੱਲ, ਪੂਰਾ ਫੁੱਲ।
ਹੈਂ? ਮੈਂ ਤਾਂ ਕਿਹਾ ਭਾਜੀ ਦੀ ਗੋਤ ਹੈਗੀ ਮਾਨ, ਤੇ ਮੈਂ ਕਿਹਾ ਮਾਨ ਸਾਹਿਬ ਦੇ ਘਰੇ ਆ ਕੇ ਤੁਹਾਨੂੰ ਫਿਰ ਮਾਣ ਮਹਿਸੂਸ ਹੁੰਦਾ ਹੋਣਾ ਹੈ।
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ।
ਬਹੁਤ ਵਧੀਆ। ਚਲੋ ਚਲੋ ਜੀ, ਪਟਿਆਲੇ ਤੋਂ ਪਹੁੰਚ ਗਏ ਅਸੀਂ ਆਪਣੀ ਦੀਦੀ ਦੇ ਘਰੇ, ਤੇ ਇਹ ਦੀਦੀ ਸਾਡੇ ਨਾਲ ਰਹਿੰਦੇ ਸੀ ਖੰਨੇ, ਤੇ ਖੰਨੇ ਤੋਂ ਅਸੀਂ ਇਕੱਠੇ ਹੀ ਰਹਿੰਦੇ ਆਏ ਹਾਂ। ਕਿੰਨਾ ਸਾਲ ਹੋ ਗਏ?
5-6 ਸਾਲ ਇਕੱਠੇ ਰਹੇ।
5-6 ਸਾਲ ਇਕੱਠੇ ਰਹੇ ਹਾਂ, ਤੇ ਇਹ ਵੀ ਪਟਿਆਲੇ ਸ਼ਿਫਟ ਹੋ ਗਏ ਤੇ ਮੈਂ ਵੀ ਪਟਿਆਲੇ ਸ਼ਿਫਟ ਹੋਈ। ਫਿਰ ਉਦੋਂ ਬਾਅਦ ਫਿਰ ਅਸੀਂ ਪਿੰਡ ਸ਼ਿਫਟ ਹੋ ਗਏ। ਹੁਣ ਅਸੀਂ ਬਸ ਐਵੇਂ ਹੀ ਮਿਲਦੇ ਆ। ਹਾਂ, ਕੀ ਜਿਹੜਾ ਮੁਰਗਾ ਬਣਾਇਆ ਸਾਡੇ ਲਈ?
ਬਸ।
ਹਰਾ ਮੁਰਗਾ ਕਿ ਲਾਲ ਮੁਰਗਾ ਕਿ ਪੀਲਾ ਮੁਰਗਾ?
ਤੁਸੀਂ ਕਿਹੜਾ ਖਾਣਾ, ਉਹੀ ਵਾਲਾ ਹੈ ਜਿਹੜਾ ਖਾਣਾ ਸੀ, ਉਹੀ ਵਾਲਾ ਬਣਿਆ।
ਅੱਛਾ, ਉਹੀ ਵਾਲਾ। ਬਸ ਬਸ, ਦੀਦੀ ਨੂੰ ਪਤਾ ਕਿ ਜਿਹੜਾ ਕਹਿੰਦੇ ਤੁਸੀਂ ਖਾਣਾ ਉਹੀ ਵਾਲਾ ਮੁਰਗਾ ਬਣਾਇਆ, ਬਸ ਫੇਰ ਠੀਕ ਹੈ। ਲਓ, ਮੈਂ ਫੁਲਕੇ ਲਾਨੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਅੱਧੇ ਮਿੰਟ ਲੱਗਣੇ ਆ ਬਸ।
ਨਹੀਂ ਨਹੀਂ, ਕੋਈ ਨਾ, ਮੈਂ ਫੁਲਕੇ ਲਾਨੀ ਆ, ਤੁਸੀਂ ਕਰੋ ਹੋਰ ਕੁਛ, ਮੈਂ ਫੁਲਕੇ ਲਾਵਾਂ।
ਲੱਗਣਾ 2 ਮਿੰਟ। ਅਰੇ ਕੋਈ ਚੱਕਰ ਨਹੀਂ,
ਇੱਧਰ ਤੁਹਾਡੇ ਵਧੀਆ ਸਿੱਧੀ ਧੁੱਪ ਆਉਂਦੀ ਹੈ।
ਹਾਂ।
ਹਨਾ, ਬੜਾ ਵਧੀਆ ਸਿੱਧੀ ਧੁੱਪ ਆਉਂਦੀ ਹੈ। ਆਪਣਾ ਨਹੀਂ ਉਹ ਹੈਗਾ।
ਲਓ ਹੁਣ ਆਪਾਂ ਸੋਨੂੰ ਦੀ ਪੂਰੀ ਟੈਸਟ ਡਰਾਈਵ ਲੈ ਰਹੇ ਹਾਂ ਵੀ ਸੋਨੂੰ ਰੋਟੀ ਵੀ ਬਣਾਉਣ ਲੱਗ ਗਈ ਹੈ, ਪਤਾ ਲੱਗਿਆ ਸਾਨੂੰ ਪਟਿਆਲੇ ਆ ਕੇ, ਹਨਾ।
ਹਾਂ, ਇਸੇ ਕਰਕੇ ਮੈਨੂੰ ਪਟਿਆਲੇ ਲੈ ਕੇ ਆਏ ਹਨ ਕਿ ਤੁਹਾਨੂੰ ਮਤਲਬ ਤੁਰਿਆ ਜਾਂਦਾ ਕਿ ਨਹੀਂ ਜਾਂਦਾ
ਹਾਂ ਹਾਂ, ਵੀ ਤੁਰ ਕੇ ਵੀ ਦੇਖ ਲਈ ਸੋਨੂੰ ਚੰਗੀ ਤਰ੍ਹਾਂ, ਤੇ ਹੁਣ ਅਸੀਂ ਰੋਟੀ ਬਣਵਾ ਕੇ ਦੇਖ ਰਹੇ ਹਾਂ ਸੋਨੂੰ ਕੋਲੋਂ।
ਹੈ। ਮੀਨਾ ਦੀਦੀ, ਮੈਂ ਕਿਹਾ ਤੁਹਾਨੂੰ ਪਤਾ ਹੈ, ਮੈਂ 15 ਦਿਨ ਹੋ ਗਏ ਰੈਸਟ ਮੋਡ ਤੇ ਆ। ਇਹ ਮੈਨੂੰ ਅੱਜ ਇਹ ਟੈਸਟ ਕਰਾਉਣ ਲਿਆਏ ਕਿ ਸੋਨੂੰ ਕੋਈ ਕੰਮ ਹੁੰਦਾ ਕਿ ਨਹੀਂ ਹੁੰਦਾ।
ਅੱਜ। ਹਾਂ ਸਹੀ, ਹੁਣ ਟੈਸਟ ਬਿਲਕੁਲ ਪਾਸ ਹੈ ਸੋਨੂੰ, ਵੀ ਰੋਟੀ ਬਣਾ ਲਈ ਹੈ।
ਵਧੀਆ, ਠੀਕ ਹੈ, ਠੀਕ ਹੈ। ਨਹੀਂ, ਇਹ ਬਿਲਕੁਲ ਓਕੇ ਹੈ, ਹੁਣ ਸਾਰੇ ਕੰਮ ਕਰ ਸਕਦੇ ਆ।
ਬਸ ਦੇਖ ਲਓ ਹੁਣ।
ਆ ਲੈ ਭੈਣ,
ਹੁਣ ਤੁਹਾਨੂੰ ਪ੍ਰੂਫ ਚਾਹੀਦਾ, ਪ੍ਰੂਫ ਦੀਦੀ ਨੇ ਦੇ ਦਿੱਤਾ ਕਿ ਸੋਨੂੰ ਬਿਲਕੁਲ ਓਕੇ ਹੈ।
ਹਾਂ ਹਾਂ ਹਾਂ, ਅਸੀਂ ਟੈਸਟ ਕਰ ਲਿਆ।
ਹੁਣ ਗਗਨ ਨੂੰ ਛੁੱਟੀ ਦੇ ਸਕਦੀ ਕਿ ਨਹੀਂ ਦੇ ਸਕਦੀ?
ਬਿਲਕੁਲ ਬਿਲਕੁਲ।
ਲੈ
ਹਨਾ, ਹੁਣ ਗਗਨ ਨੂੰ ਛੁੱਟੀ
ਹਾਂ ਹਾਂ, ਗਗਨ ਦੀ
ਗਗਨ ਮੇਰੇ ਕੋਲ ਰਹਿ ਰਹੀ ਵਿਚਾਰੀ।
ਦੱਸ ਉਹਨੂੰ।
ਹਾਂਜੀ, ਮੈਂ ਕੱਲ ਦੇਖਿਆ ਸੀ, ਬਤਾਰ ਵਾਲੇ ਨੇ ਸੀਗਾ।
ਹਾਂ ਹਾਂ,
ਤੇ ਹੁਣ ਸੋਨੂੰ ਦੇਖੋ ਟੈਸਟ 'ਚ ਪਾਸ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਇਦਾਂ ਦੀ ਕਮੀ ਪੇਸ਼ੀ ਨਹੀਂ ਹੈਗੀ।
ਹੋਰ ਮੈਂ ਵਿਚਾਰੇ ਇਕੱਲੇ ਲੱਗੇ ਪਏ ਨੇ ਦੀਦੀ, ਤੇ ਮੈਂ ਕਿਹਾ ਨਾ
ਤੇ ਮੈਂ ਨਾ ਦੀਦੀ ਨੂੰ ਆਉਂਦਿਆਂ ਸਾਰ ਹੀ ਪੁੱਛਿਆ, ਕਿਚਨ 'ਚ ਵੜਦਿਆਂ ਸਾਰ, ਮੈਂ ਕਿਹਾ ਵੀ ਹਾਂਜੀ ਕੋਈ ਕੰਮ ਦੀ? ਦੀਦੀ ਕਹਿੰਦੇ ਕੋਈ ਕੰਮ ਨਹੀਂ, ਸਿਰਫ ਰੋਟੀ ਖਾਣੀ। ਤੇ ਮੈਨੂੰ ਇੰਨੀ ਖੁਸ਼ੀ ਚੜੀ ਪਈ ਨਾ।
ਆਪਣਾ ਵੀ ਇਹ ਦਿਨ ਵੀ ਆ ਗਿਆ ਕਿ ਅੱਜ ਅਸੀਂ ਰੋਟੀ ਖਾਣੀ ਹੈ।
ਹੋਰ ਨਹੀਂ ਤਾਂ ਪਹਿਲਾਂ ਪਕਾਉਣੀ ਪੈਂਦੀ ਫਿਰ ਖਾਣੀ ਪੈਂਦੀ। ਦੀਦੀ ਕਹਿੰਦੇ ਹਾਂ ਲੈ ਅੱਜ ਡਾਈਨਿੰਗ ਟੇਬਲ ਵੀ ਲੱਗਾ ਕਿਤੇ।
ਉਹਦਾ ਡਾਈਨਿੰਗ ਟੇਬਲ ਤੇ ਲੈ ਮੈਂ ਅੱਜ ਤੇਰੀ ਲਈ ਡਾਈਨਿੰਗ ਟੇਬਲ
ਮੈਂ ਕਹਿੰਦੀ ਓ ਹੋ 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 ਭਾਜੀ ਅੱਜ ਤੇ ਐਂਡ ਗੱਲਬਾਤ ਸਾਡੀ ਤੇ।
ਵਧੀਆ ਰੋਟੀ ਖਵਾਏਂਗੇ।
ਅੱਜ ਬੈੱਡ ਤੇ ਬਹਿ ਕੇ ਰੋਟੀ ਖਾਣੀ।
ਉਹ ਅੱਜ ਰਮਾਨ ਨਾਲ ਬਹਿ ਕੇ ਰੋਟੀ ਖਾਵਾਂਗੇ ਤੇ ਕਿਤੇ। ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਪੂਰੇ ਨਜ਼ਾਰੇ ਲੈਣ ਦੇ ਸੋਫੇ ਤੇ ਬੈਠੇ। ਤੇ ਮੈਂ ਕਿਹਾ ਸੋਨੂੰ ਚੰਗੇ ਵੇਲੇ ਮੈਂ ਬੁਰਸ਼ ਕਰ ਆਈ ਹੰਨੀ ਐ।
ਵੇਲਾ ਦੀਦੀ।
ਜੇ ਮੈਨੂੰ ਕਹਿੰਦੇ, ਮੈਂ ਸੋਚਿਆ ਮੈਂ ਰੋਟੀ ਤੋਂ ਪਹਿਲਾਂ ਹੀ ਘਰੇ ਆ ਜਾਣਾ, ਤੇ ਆਹ ਤੇ ਕਮਾਲ ਹੋ ਗਈ, ਬੁਰਸ਼ ਕੀਤੇ ਦਾ ਮੁੱਲ ਮੁੜ ਗਿਆ ਜੇ ਅੱਜ ਵੀ ਰੋਟੀ ਪੱਕੀ ਪਕਾਈ ਮਿਲ ਗਈ। ਉਹ ਵੀ ਇੱਧਰ ਡਾਈਨਿੰਗ ਟੇਬਲ ਤੇ ਬੈਠ ਕੇ ਖਾਣੀ ਕਿਤੇ, ਮੈਂ ਕਹਿੰਦੀ ਸੋਨੇ ਤੇ ਸੁਹਾਗਾ ਹੋ ਜਾਣਾ।
ਨਹੀਂ ਤਾਂ ਤੁਰਦਿਆਂ ਤੁਰਦਿਆਂ ਖਾਧੀ ਜਾਂਦੀ ਹੁੰਦੀ ਹੈ।
ਤੁਰਦਿਆਂ ਕਿ ਕੱਲ ਮੈਂ ਨਾ ਸੁਨਾਮ ਸੀ ਸਾਰਾ ਦਿਨ, ਤੇ ਮੇਰੇ ਉੱਥੇ ਵੀ ਤੁਹਾਨੂੰ ਪਤਾ ਕਾਫੀ ਹੁਣ ਵੀ ਸਾਰਾ ਪਿੰਡ ਕਹਿੰਦਾ ਮਿੱਤਰਾਂ ਦਾ ਬਣਿਆ ਪਿਆ ਏ।
ਸਹੀ ਗੱਲ ਹੈ।
ਉਹ ਤੇ ਮੇਰੀ ਦੀਦੀ ਇੱਕ ਲੈਸ਼ਾਂ ਵਾਲੀ, ਉਹ ਮੈਨੂੰ ਕਹਿੰਦੇ ਭੁੱਖ ਲੱਗੀ, ਰੋਟੀ ਖਾ ਕੇ ਜਾਈ। ਮੈਂ ਇਦਾਂ ਦੀ ਗੁੜੀਆ ਰੋਟੀ ਬਣਾ ਰਹੀ, ਮੈਂ ਲਾਗੇ ਖੜੀ ਸੈਲਫ ਤੇ ਫਟਾਫਟ ਦੋ ਕੇ ਪਤਾ ਨਹੀਂ ਤਿੰਨ ਕੇ ਪਤਾ ਨਹੀਂ ਚਾਰ ਰੋਟੀਆਂ ਖਾਧੀਆਂ ਤੇ ਉਹਨਾਂ ਦੇ ਕੋਲ ਰੋਟੀ ਖਾ ਕੇ ਆਪਾਂ ਬੱਸ ਚੜ੍ਹ ਕੇ ਘਰ ਆ ਗਏ। ਤੁਸੀਂ ਤਾਂ ਕਰਮਾਂ 'ਚ ਕਾਲੀਆਂ ਲਿਖੀਆਂ ਨੇ।
ਹਾਏ ਹਾਏ।
ਅੱਜ ਤੇ ਮਾਰ ਕਿਤੇ ਪੂਰੀ ਗੱਲਬਾਤ ਬਣੀ ਪਈ, ਸਲਾਹ ਸਲੂਹ ਦਾ ਜਰਮਾਨ ਨਾਲ ਰੋਟੀ ਖਾਵਾਂਗੇ। ਬਸ ਹੁਣ ਰੋਟੀ ਖਾਧੀ ਜਾਵੇ, ਠੀਕ, ਤੇ ਇਹ ਨਾ ਹੋਵੇ ਵੀ ਭੁੱਖ ਮਰ ਜਾਏ ਜਦੋਂ ਖਾਣ ਬਈਏ ਕਿ ਨਹੀਂ, ਜ਼ਿਆਦਾ ਖੁਸ਼ੀ ਵੀ ਬੰਦੇ ਨੂੰ ਖਰਾਬ ਹੀ ਕਰ ਦਿੰਦੀ ਹੁੰਦੀ।
ਬਾਕੀ ਨਹੀਂ ਨਹੀਂ, ਤੂੰ ਜ਼ਿਆਦਾ ਖੁਸ਼ ਨਾ ਨਾ ਹੋ।
ਨਹੀਂ ਨਹੀਂ, ਬਾਕੀ ਜਿਹੜੀ ਮੇਨ ਗੱਲ ਆ, ਹੁਣ ਸਾਰੇ ਤੁਸੀਂ ਦੱਸਿਓ ਵੀ ਗਗਨ ਨੂੰ ਪਿੰਡ ਵਾਪਸ ਜਾਣਾ ਚਾਹੀਦਾ ਕਿ ਨਹੀਂ ਜਾਣਾ, ਜਿਹੜਾ ਮੇਨ ਮਕਸਦ ਸੀ ਆਪਣਾ।
ਨਹੀਂ, ਤੇ ਗਗਨ ਨੂੰ ਮਹੀਨੇ ਦਾ ਹੋਇਆ ਸੀ ਕੰਟਰੈਕਟ ਸਾਈਨ।
ਮਹੀਨੇ ਦਾ ਕੰਟਰੈਕਟ ਸਾਈਨ ਕੀਤਾ। ਨਾ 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 ਨਾ, ਮੁੱਕਰ ਵੀ ਸਕਦਾ ਬੰਦਾ ਜਦੋਂ ਕੋਈ ਉੱਚੇ ਲੈਵਲ ਦੀ ਜੌਬ ਮਿਲ ਜੇ।
ਹਾਂ, ਹਾਏ।
ਹੁਣ ਗਗਨ ਨੂੰ ਮੈਂ ਜੌਬ ਆਫਰ ਕਰਤੀ ਆ ਵੀ ਆ ਜਾ ਗਗਨ, ਹੁਣ ਆਪਣਾ ਵਤਨ ਸੰਭਾਲ ਆ ਕੇ, ਬਹੁਤ ਟਾਈਮ ਹੋ ਗਿਆ ਤੈਨੂੰ ਸੰਗਰੂਰ ਰਹਿੰਦੀ ਨੂੰ।
ਆਹੋ। ਨਾ, ਸਹੀ ਗੱਲ ਹੈ।
ਹੋਰ ਕੀ ਹੈ, ਬਾਕੀ ਰੋਟੀਆਂ ਸੋਹਣੀਆਂ ਗੋਲ, ਸੋਨੂੰ ਭੁੱਲੀ ਨਹੀਂ ਹੈਗੀ ਰੋਟੀਆਂ ਪਕਾਉਣੀਆਂ, ਬਿਲਕੁਲ ਗੋਲ ਰੋਟੀਆਂ ਪਕਾਉਂਦੀ।
ਲੈ ਐ ਕਿ ਇਹ ਤਾਂ ਜਮਾਂਦਰੂ ਸਾਡੇ ਹੱਡਾਂ 'ਚ ਰਚੀਆਂ ਹੋਈਆਂ ਨੇ।
ਇਹ ਤਾਂ ਜਦੋਂ ਦਾ ਧਰਤੀ ਤੇ ਆਏ ਆ ਰੋਟੀਆਂ ਪਕਾਈਆਂ, ਹੋਰ ਕੀਤਾ ਵੀ ਕੀ ਆਪਾਂ ਨੇ?
ਕੀਤਾ ਕੁਛ ਨਹੀਂ ਵਾਕਈ ਯਾਰ, ਰੋਟੀ ਹੀ ਪਕਾਈ ਹੈ।
ਰੋਟੀ ਪਕਾਈ ਤੇ ਆਪ ਭੱਜ ਭੱਜ ਕੇ ਖਾਧੀ ਬਸ।
ਹਾਂ, ਪੋਣਾ ਦਿਓ ਮੈਨੂੰ ਇੱਥੋਂ ਆ ਪਿਆ।
ਆਹ ਸੀ ਪੌਣੇ ਲੈ, ਕਿਤੇ ਭੁੱਲੇ ਹੋਏ ਆਪਾਂ ਕਿਤੇ ਦੀਦੀ ਦੇ ਘਰ ਨੂੰ?
ਪੋਣੇ ਨਾ ਦਿਖਾਈਓ, ਗੰਦੇ ਆ।
ਲੈ ਲੈ, ਹੱਦ ਹੋ ਗਈ ਤੁਹਾਡੇ ਵਾਲੀ।
ਨਾ ਨਾ ਨਾ, ਇਹ ਘਰਾਂ 'ਚ ਹੁੰਦੀ ਆ ਆਮ ਗੱਲ, ਇਹ ਤੇ ਆਮ ਹੀ ਗੱਲਾਂ ਨੇ। ਤੇ ਇਹ ਦੀਦੀ ਸਾਡਾ ਜੁੰਡੀ ਦਾ ਯਾਰ,
ਜਿੰਦੀ ਦਾ।
ਇਹ ਖੰਨੇ ਇਕੱਠੇ ਰਹਿੰਦੇ ਰਹੇ ਅਸੀਂ ਹਨਾ, ਤੇ ਕਹਿੰਦੇ ਨੇ ਵੀ ਪੁਰਾਣੇ ਯਾਰ ਨਹੀਂ ਬੰਦੇ ਨੂੰ ਭੁੱਲਦੇ।
ਹਾਂ, ਉੱਥੇ ਵੀ ਆਪਾਂ ਜੇ ਮੈਂ ਜਾਣਾ ਬਾਜ਼ਾਰਾਂ, ਸਾਂਭੀ ਮੜ ਜਾ ਦੀਦੀ ਆ ਦਮੂ ਤੇ ਸਿੰਮੂ ਨੂੰ।
ਬਿਲਕੁਲ ਬਿਲਕੁਲ।
ਦਮੂ ਸਿੰਮੂ ਨੂੰ।
ਹਾਂ।
ਮੈਂ ਆਈ, ਇਹ ਟਿਊਸ਼ਨ ਵੀ ਦੀਦੀ ਨੇ ਪੜਾਣੀ, ਸਾਂਭਣਾ ਵੀ।
ਇਹ ਯਾਰ, ਇੱਕ ਵਾਰੀ ਆਪਾਂ ਕੇਕ ਬਣਾਇਆ ਸੀ, ਸੜ ਹੀ ਗਿਆ ਸੀ ਸਾਰਾ।
ਆਹੋ, ਮਾਈਕਰੋ ਚ ਕੇਕ ਬਣਾਇਆ। ਇਹ ਬੜੀ ਮੈਡਮ ਮੈਨੂੰ ਬੁਲਾ ਕੇ ਲੈ ਗਈ ਕਿ ਜਿਵੇਂ ਸੋਨੂ ਬੜੀ ਐਕਸਪਰਟ ਹੈ।
ਤੇ ਇਹਨਾਂ ਨੂੰ ਪਤਾ ਸੋਨੂੰ ਨੂੰ ਕੱਖ ਨਹੀਂ ਪਤਾ ਹੈਗਾ।
ਨਵਾਂ ਮਾਈਕ੍ਰੋਵੇਵ ਲਿੱਤਾ ਸੀ ਅਸੀਂ ਨਾ।
ਆਹੋ, ਤੇ ਨਾਲੇ ਕਰੀ ਜਾਈਏ, ਨਹੀਂ ਸਵਾਦ ਹੈ, ਥੋੜਾ ਜਿਹਾ ਸਖਤ ਹੈ।
ਆਹ ਥੋੜਾ ਸੜ ਗਿਆ, ਕਿੱਡੀ ਗੱਲ ਹੈ ਹੁਣ, ਜਦੋਂ ਹੋ ਹੀ ਗਈ ਗਲਤੀ ਕਿ ਨਹੀਂ, ਕਰ ਵੀ ਕੀ ਸਕਦੇ ਆ।
ਹਾਂ।
ਗਲਤੀ।
ਤੇ ਚਾਹੇ ਦੀਦੀ ਕੇਕ ਸੜ ਗਿਆ ਹੋਵੇ ਜਾਂ ਕੋਈ ਫਸਟ ਟਾਈਮ ਆਪਾਂ ਚੀਜ਼ ਬਣਾਉਂਦੇ ਆ, ਸੁੱਟਣ ਨੂੰ ਦਿਲ ਨਹੀਂ ਜੇ ਕਰਦਾ ਹਨਾ, ਐ ਹੁੰਦਾ ਵੀ
ਸੁੱਟਣ ਨੂੰ ਦਿਲ ਨਹੀਂ ਕਰਦਾ, ਅਸੀਂ ਤਾਂ ਬਹੁਤ ਸਵਾਦ ਨਾਲ ਖਾਈ ਸੀ, ਬਹੁਤ ਮਿਹਨਤ ਕੀਤਾ ਸੀ।
ਨਹੀਂ ਨਹੀਂ, ਅੱਛਾ ਮੇਰੇ ਘਰੇ ਤਾਂ ਮਾਈਕ੍ਰੋਵੇਵ ਨਹੀਂ, ਦੀਦੀ ਨਵਾਂ ਲਿਆਈ ਸੀ ਤੇ ਮੈਂ ਤਾਂ ਕਦੇ ਬਣਾਇਆ ਨਹੀਂ ਜ਼ਿੰਦਗੀ 'ਚ, ਇਹਨੇ ਪਤਾ ਨਹੀਂ ਇੰਨੇ ਕੌਨਫੀਡੈਂਸ ਨਾਲ ਮੈਨੂੰ ਕਾਹਤੋਂ ਸੱਦਿਆ।
ਹਾਂ।
ਆ ਦੀਦੀ ਤੁਸੀਂ ਕੀ ਸੋਚ ਕੇ ਸੱਦਿਆ ਸੀ ਸੋਨੂੰ ਨੂੰ ਵੀ ਸੋਨੂੰ ਗਾਂਹ ਕਿਤੇ ਮਾਈਕ੍ਰੋਵੇਵ 'ਚ ਖਾਣੇ
ਮੈਨੂੰ ਵੀ ਪਤਾ ਸੀਗਾ ਕਿ ਇਹਨੂੰ ਨਹੀਂ ਆਉਂਦਾ ਬਣਾਉਣਾ। ਮੈਂ ਕਿਹਾ ਕਈ ਕੁਝ ਬਣਾ ਲੈਂਦੇ ਆ, ਕੇਕ ਪੱਕਾ ਆਉਂਦਾ ਹੀ ਹੋਣਾ।
ਆਹੋ, ਆਪਾਂ ਡਿਸ਼ਾਂ ਡੁਸ਼ਾਂ ਉੱਥੇ ਡੋਸੇ ਡੂਸੇ ਵਧੀਆ ਬਣਾਉਂਦੇ ਹਨ ਨਾ।
ਆਂਦਾ ਹੀ ਹੋਣਾ। ਤੇ ਹਾਂ, ਇਹ ਚੀਜ਼ ਤਾਂ ਹੈਗੀ ਵਾਕਈ।
ਹਾਂ, ਤਾਂ ਕਰਕੇ ਦੀਦੀ ਨੇ ਮੈਨੂੰ ਪੂਰੇ ਕੌਨਫੀਡੈਂਸ ਨਾਲ ਸੱਦਿਆ ਕਿ ਸੋਨੂ ਬਣਾਏਗੀ।
ਤੇ ਸੋਨੂੰ ਦੇ ਪੱਲੇ ਕੱਖ ਵੀ ਨਹੀਂ, ਨਾ ਲੱਲਾ ਨਾ ਕੱਕਾ।
ਨਾ, ਪਰ ਅਸੀਂ ਸੁੱਟਿਆ ਨਹੀਂ ਦੀਦੀ, ਖਾਧਾ ਉਹ।
ਪਰ ਬੱਚਿਆਂ ਨੇ ਬਹੁਤ ਮਜ਼ਾਕ ਬਣਾਇਆ ਸੀ।
ਨਹੀਂ ਮੈਂ
ਹਾਂ, ਉਹ ਤਾਂ ਕਹਿੰਦੇ ਵੀ ਕੇਕ ਵੱਡੀਆਂ ਵੇਖ ਲਾ ਮਾਸੀ।
ਸਿੰਮੂ ਤਾਂ ਹੁਣ ਵੀ ਇੱਕ ਦਿਨ ਯਾਦ ਕਰ ਰਹੀ ਸੀਗੀ, ਕਹਿੰਦੀ ਆਂਟੀ ਯਾਦ ਹੈ ਆਪਾਂ ਨੇ ਕੇਕ ਬਣਾਇਆ ਸੀਗਾ ਇੱਕ ਵਾਰੀ?
ਹਾਂ
ਸੜ ਗਿਆ। ਹੁਣ ਇਧਰ ਸਬਜ਼ੀ ਵਾਲਾ ਗੈਸ ਵੀ ਚੱਲਣ ਦਿਆ ਜੇ, ਕਿਤੇ ਸਬਜ਼ੀ ਦਾ ਵੀ ਨਾ ਕੰਮ ਹੋ ਜੇ।
ਮੈਂ ਕਿਹਾ ਤੈਨੂੰ ਯਾਦ ਆ।
ਨਹੀਂ, ਇਹ ਤਾਂ ਬਚ ਗਈ ਵਾ, ਇਹ ਨਹੀਂ ਸੜੀ ਹੈਗੀ।
ਹਾਂ,
ਅਸੀਂ ਗੈਸ ਤੇ ਨਹੀਂ ਕੋਈ ਚੀਜ਼ ਸੜਨ ਦਿੰਦੇ, ਅਸੀਂ ਮਾਈਕ੍ਰੋਵੇਵ 'ਚ ਧੋਖਾ ਖਾ ਜਾਂਦੇ ਹੁੰਦੇ।
ਉਹ ਫਿਰ ਆਪਾਂ
ਹਾਂ, ਲਓ ਜੀ, ਹੁਣ ਆਪਾਂ ਕਰੀਏ ਕੈਮਰਾ ਬੰਦ ਤੇ ਕੈਮਰਾ ਬੰਦ ਕਰਕੇ ਰੋਟੀ ਖਾਂਦੇ ਆ ਤੇ ਉਹ ਤੋਂ ਬਾਅਦ ਤੁਹਾਨੂੰ ਮਿਲਦੇ ਆ ਕਿ ਨਹੀਂ? ਬਸ ਉਹਨੂੰ ਟੈਸਟ 'ਚ ਪਾਸ ਆ, ਹੁਣ ਨਹੀਂ ਤੁਹਾਨੂੰ ਕਹਿ ਸਕਦੀ ਮੈਂ ਠੀਕ ਨਹੀਂ ਹੈਗੀ।
ਮੈਨੂੰ ਬੈਲਟਾਂ ਲਵਾ ਕੇ ਲਿਆਏ ਨੇ ਕਿਸੇ ਨੂੰ ਗੱਡੀ 'ਚ, ਕਿਤੇ ਕੁਝ ਕਰ ਨਾ ਲੈਣ।
ਨਹੀਂ, ਮੈਂ ਕਿਹਾ ਵੀ ਗੱਡੀ 'ਚ ਤੂੰ ਬੈਲਟ ਲਾ ਕੇ ਬਈ, ਇਹ ਨਾ ਹੋਵੇ ਕਿਤੇ ਹਿੱਲ ਜੇ ਗੱਡੀ 'ਚ ਲੱਕ ਫੇਰ ਦੁਬਾਰਾ।
ਹਾਂ।
ਮੈਨੂੰ ਸਮਝ ਨਹੀਂ ਆਈ ਵੀ ਡਾਕਟਰ ਨੇ ਕਿਹੜੇ ਹਿਸਾਬ ਨਾਲ ਕਹਿਤਾ ਵੀ ਚੂਲਾ ਹਿੱਲ ਗਿਆ, ਏਡੇ ਕੀ ਠੁਮਕੇ ਲਾਉਂਦੀ ਰਹੀ ਸਾਨੂੰ ਮਗਰ।
ਉਹ ਡਾਕਟਰ ਕਹਿੰਦਾ ਦੀਦੀ ਚੂਲਾ ਹਿੱਲ ਗਿਆ।
ਲੈ।
ਹੋਰ।
ਲੈ ਹੋਰ ਅੜੀਏ, ਮੈਨੂੰ ਤਾਂ ਟੈਨਸ਼ਨ ਨਹੀਂ, ਮੈਂ ਬਿਮਾਰ ਹੋ ਗਈ ਜ਼ਿਆਦਾ।
ਤੈਨੂੰ ਪ੍ਰੋਬਲਮ ਕੀ ਸੀ?
ਕੋਈ ਵੀ ਨਹੀਂ ਤੇ।
ਪ੍ਰੋਬਲਮ ਕੀ, ਬਸ ਤੁਰਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ ਤੇ ਦਰਦ ਬੜੀ ਹੁੰਦੀ ਸੀ। ਤੂੰ ਬਾਹਰ ਆ ਕੇ ਬਹਿ ਗਈ, ਠੰਡ ਲੱਗੀ ਅੰਦਰ?
ਹੋਰ ਠੰਡ ਲੱਗ ਗਈ ਤੇ
ਆ ਕੁੱਤੇ ਨੇ ਪੈ ਜਾਣਾ ਤੈਨੂੰ।
ਹੁਣ ਲੱਗ ਵੀ ਸੱਚੀ ਆਈ ਰਿਹਾ ਸੇਮ ਸੇਮ ਸੇਮ।
ਉਹ ਜਦੋਂ ਅਸੀਂ ਗੇਟ ਦੇ ਅੰਦਰ ਵੜੇ ਤਾਂ ਐਂ ਲੱਗਿਆ ਕਿ ਹਾਏ, ਕੋਈ ਕੁੱਤਾ ਰੱਖ ਰੱਖਿਆ ਇਹਨਾਂ ਨੇ।
ਹੋਰ ਸੱਚੀ ਕੁੱਤਾ ਹੈ, ਸੱਚੀ ਗੱਲ ਹੈ।
ਧੁੱਪ ਆਉਂਦੀ ਵਧੀਆ।
ਉਹਦੇ ਤਾਂ ਬਹੁਤ ਵਧੀਆ ਚੜਦਾ।
ਹੂੰ।
ਇੱਥੇ ਬਹਿ ਜਾਂਦੇ, ਉਹਨਾਂ ਦੋਵੇਂ ਅੰਦਰ ਬੈਠੇ ਆ ਕਿ ਨਹੀਂ?
ਕਿਹਨੂੰ ਪੈਸੇ ਪਾ ਰਹੀ ਤੂੰ? ਹਾਏ, ਕੁੱਤਾ ਦੇਖੀ, ਐਂ ਲੱਗਦਾ ਅਸਲੀ ਹੈ। ਫਤਿਹ ਨੂੰ ਦਿਖਾਵਾਂਗੇ।
ਪਤਾ ਨਹੀਂ ਦਿਖਾ।
ਹੂੰ। ਤੇ ਹੁਣ
ਟਾਈਮ ਵੀ ਹੋ ਗਿਆ ਸੀ ਚਾਹ ਤਾਂ ਨਹੀਂ
ਚਾਹ ਦਾ ਟਾਈਮ ਤਾਂ ਹੋ ਗਿਆ, ਹੁਣ ਆਪੇ ਪਿਆਉਣਗੇ ਚਾਹ ਜਿਹੜੇ ਕਾਲੀ ਸਾਨੂੰ ਲੈ ਕੇ ਚੱਲੇ ਨੇ।
4 ਵੱਜ ਗਏ, ਹੁਣ ਚਾਹ ਲੈ।
ਹੁਣ ਕਹੋਗੇ ਤਾਂ ਪਿਆਓ ਚਾਹ, ਹੋਰ ਕੀ ਕਰਨਾ ਉਹ ਤਾਂ ਦੇਖ ਵੀ ਕਿਹੜੇ ਛੇਤੀ ਵੜ ਕੇ ਬੈਠੇ ਨੇ।
ਹਾਂ।
ਵੈਸੇ ਜੋ ਵੀ ਹੈ, ਢਾਬੇ ਦੀ ਚਾਹ ਸਵਾਦ ਬਹੁਤ ਹੁੰਦੀ ਹੈ।
ਹੋਰ ਕਿੰਨਾ ਦੀ, ਕਿੰਨਾ ਦੀ, ਕਿੰਨਾ ਦੀ?
ਹਾਂ,
ਢਾਬੇ ਦੀ।
ਆਹੋ, ਢਾਬੇ ਦੀ ਹੁਣ।
ਢਾਬੇ ਦੀ ਚਾਹ ਦੀਦੀ ਕਹਿੰਦੇ ਸਵਾਦ ਹੁੰਦੀ।
ਹਨਾ, ਸਵਾਦ ਬਹੁਤ ਆ
ਹਾਂ, ਨਹੀਂ, ਅਸੀਂ ਉਰੇ ਹੀ ਥਰਮੋਸ ਚ ਪਾ ਕੇ ਲੈ ਜਾਣੇ, ਢਾਬੇ ਤੇ ਬਹਿ ਕੇ ਪੀ ਲਾਂਗੇ।
ਹਾਂ, ਇਹ ਵੀ ਸਹੀ ਹੈ।
ਬਹਿ ਕੇ ਮੈਂ ਰੋਟੀ ਪੀ ਲਾਂਗੇ ਢਾਬੇ ਤੇ, ਲੈ ਆਪਣੀ ਜਾਵਾਂਗੇ।
ਹਾਂ। ਚਲੋ ਚੰਗਾ ਫਿਰ ਹੈ, ਬਾਏ ਬਾਏ ਬਾਏ।
ਹਾਂ, ਚੰਗਾ ਦੀਦੀ, ਬਾਏ। ਮਿਲਦੇ ਆ ਜਲਦੀ ਫਿਰ ਆਪਾਂ ਕਿਤੇ, ਕਿ ਨਹੀਂ?
ਹਾਂ, ਬਾਏ,
ਜ਼ਰੂਰ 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 ਲੈ ਕੇ ਜਾਈਏ।
ਹੋਰ ਫੋਨ ਤੇ ਆਉਣਾ ਜਾਣਾ ਸੁੱਖ ਨਾਲ ਲੱਗਿਆ ਹੀ ਰਹਿਣਾ।
ਠੀਕ ਹੈ। ਠੀਕ ਹੈ, ਬਾਏ। ਹਾਂ, ਉਧਰ ਪੈਸੇ ਪਿੱਛੇ ਲੜਾਈਆਂ ਹੋ ਰਹੀਆਂ।
ਲੜਾਈਆਂ ਨਹੀਂ ਹੋ ਰਹੀਆਂ।
ਪੈਸੇ ਪਿੱਛੇ ਲੜਾਈ ਹੋ ਗਈ।
ਹਾਂ,
ਪੈਸਾ ਨਹੀਂ ਛੱਡੀਦਾ, ਪੈਸਾ ਬੜੀ ਕੁੱਤੀ ਚੀਜ਼ ਆ। ਠੀਕ ਹੈ, ਬਾਏ ਬਾਏ ਬਾਏ।
ਸਤਿ ਸ਼੍ਰੀ ਅਕਾਲ।
ਚਲੋ।
ਚਲੋ ਜੀ, ਬਾਏ
ਬਾਏ ਬਾਏ।
ਦੀਦੀ। ਚਰਿਆ ਲੱਗਦਾ ਜੀ ਦੀਦੀ ਨਾਲ।
ਲੋ ਜੀ, ਹੁਣ ਪਹੁੰਚ ਗਏ ਹਾਂ ਅਸੀਂ ਡੀ ਮਾਰਟ ਤੇ ਇੱਥੋਂ ਲੈਣਾ ਥੋੜਾ ਜਿਹਾ ਸੌਦਾ ਪੱਤਾ, ਲੈ ਕੇ ਤੇ ਫਿਰ ਚੱਲਦੇ ਹਾਂ। ਹਾਂਜੀ ਹਾਂਜੀ, ਅਮਰੀਕਾ ਵਾਲਿਓ, ਤੁਸੀਂ ਅਮਰੀਕਾ ਵਾਲੀ ਸ਼ਰਟ ਪਾਈ। ਆਜੋ ਆਜੋ, ਪਿੱਛੇ ਦੇਖਿਓ ਅਮਨ ਥੱਲੇ ਨਾ ਦੇ ਦੇ ਕੁਲਿੰਦਰ ਗੱਡੀ ਦੇ। ਤੁਸੀਂ ਨਾ ਫਾਲਤੂ ਬੋਲਿਆ ਨਾ ਕਰੋ ਅਵਤਾਰ। ਮੈਂ ਅਵਤਾਰ ਫਾਲਤੂ ਬੋਲਣਾ ਨਹੀਂ ਹੈਗਾ।
ਘਰਾਂ ਦੀ ਗੱਡੀ 'ਚ ਲੜਾਈ ਘੱਟ ਹੋਈ ਏ।
ਅੱਜ ਚੁੱਪ ਸੀ ਉਹ, ਤਾਂ ਕਰਕੇ ਲੜਾਈ ਘੱਟ ਹੋਈ।
ਹਾਂ, ਅੱਜ ਪ੍ਰਧਾਨ ਦਾ ਬੀਪੀ ਵਧਿਆ ਏ, ਚੁੱਪ ਹੀ।
ਆ ਜਾਓ ਫਿਰ, ਆ ਜਾਂਦਾ ਉਹਦਾ ਬੀਪੀ।
ਜੇ ਕਿਤੇ ਪ੍ਰਧਾਨ ਦਾ ਬੀਪੀ ਸੈੱਟ ਹੁੰਦਾ ਨਾ, ਤੁਹਾਨੂੰ ਉਹਨੇ ਬੋਲਣ ਨਹੀਂ ਦੇਣਾ ਜਿਹੜਾ ਇੰਨਾ ਕੋਈ ਬੋਲ ਕੇ ਤੁਸੀਂ।
ਨਹੀਂ, ਤੇਰਾ ਮਤਲਬ ਉਹਦਾ ਬੀਪੀ ਵਧਿਆ ਰਵੇ ਹੈਂ?
ਹਾਂ, ਉਹ ਜਿਹੜਾ ਘੱਟ ਬੋਲਦੇ
ਸਾਈਡ ਤੇ ਹੋ ਜਾ, ਗੱਡੀ ਥੱਲੇ ਆਉਣਾ ਹੀ।
ਆਹ ਭਰਾ ਦਾ ਵਸਾ ਨਹੀਂ ਖਾਣਾ ਹੈਗਾ।
ਹਾਂ, ਉਹ ਨਾਲ ਪਿੱਛੇ ਜਾ ਰਿਹਾ, ਗਾਲਾਂ ਖਾਂਦੇ ਨੂੰ ਆਵਾਜ਼ ਨਹੀਂ ਆਉਂਦਾ ਉਹਦੇ ਕੋਲ।
ਇਹ ਸਾਡੇ ਪੂਰੇ ਟੋਲੇ ਨੂੰ ਬਿਮਾਰੀ ਹੈ।
ਹਾਂ, ਹੁਣ ਵੇ ਉਹਨੇ ਪਿੱਛੇ ਦੇਖਦਾ ਉਹਨੂੰ, ਅੱਗੇ ਲੱਗੀ ਹੋਈ ਏ।
ਕਿਧਰੋਂ ਅੱਗੇ ਏਡੀ ਏਡੀ ਐਲਈਡੀ ਸਕਰੀਨ ਲੱਗੀ ਵਾ, ਕਾਹਦੇ ਲੱਗੀ ਹੈ?
ਆ ਕਾਹਦੇ ਲਈ ਲੱਗੀ ਏ? ਲੈ ਸਿੱਧੇ
ਪਾਟੇ ਖਾਦਾ ਮੇਰੇ ਭਰਾ ਨੂੰ ਆਫ ਨਹੀਂ ਹੋਣੀ ਚਾਹੀਦੀ ਕੋਈ।
ਉਹਨੇ ਵਾੜ ਦੇਣੀ ਗੱਡੀ 'ਚ, ਚਾਹੇ ਥੋੜੀ ਬਹੁਤੀ ਜਗ੍ਹਾ ਹੋਏ।
ਕਿੱਦਾਂ ਲਾਂਗੇ ਝੰਡਾ?
ਲੈ ਟੇਢੀ ਉਹ ਜਿਵੇਂ ਅੱਗੇ ਲੱਗੀਆਂ ਉਵੇਂ ਲਾਣੀ, ਹੋਰ ਕਿਵੇਂ ਲਾਣੀ?
ਮੈਂ ਕਿਹਾ ਚੱਲ ਨਾਲ।
ਅਮਨ ਦਾ ਪੂਰਾ ਅੱਜ ਮੈਚਿੰਗ ਹੀ ਬੜੀ ਤਗੜੀ ਅਮਨ ਦੀ।
ਮੇਰੀ ਤਾਂ ਅੱਜ ਧੱਕੇ ਨਾਲ ਹੀ ਮੈਚਿੰਗ ਹੋ ਜਾਂਦੀ ਹੈ।
ਹੋਰ ਮੰਗ ਤੰਗ ਕੇ ਮੈਚਿੰਗ ਹੋਈ ਆ, ਰਬੜ ਬੈਂਡ ਵੀ ਮੰਗ ਕੇ, ਇੱਕ ਚੁੰਨੀ ਮੰਗ ਕੇ।
ਹੋਰ ਕੱਲ ਪਰਸੋਂ ਮੈਂ ਪਤਾ ਕਿੱਥੇ ਗਈ। ਨਹੀਂ, ਬਾਕੀ ਸਾਰਾ ਮੇਰਾ ਹੀ ਅੰਨੀ ਹੈ।
ਆਹ ਤੇ ਦੋ ਚੀਜ਼ਾਂ ਤਾਂ ਮੰਗੀਆਂ ਨੇ ਨਾ।
ਉਹ ਮੰਗੇ ਤਾਂ ਚੁੱਕੀਆਂ ਨੇ ਉਹ।
ਆਪਣੀ ਵਾਚ ਸੇਮ ਆ ਦੋਨਾਂ ਦੀ।
ਮੰਗਣ ਤੇ ਚੁੱਕਣ 'ਚ ਫਰਕ ਹੁੰਦਾ ਹੈ। ਹਾਂ, ਅਸੀਂ ਚੁੱਕੀ ਇਹ।
ਅੱਛਾ ਚੱਲ ਫੇਰ ਠੀਕ ਆ। ਅਮਰੀਕਾ ਵਾਲੇ ਆਜੋ।
ਆਹ ਡੀ ਮਾਰਟ ਛੋਟਾ ਜਿਹਾ ਲੱਗਣ ਦਾ।
ਇਹ ਛੋਟਾ ਹੈ।
ਹਾਂ, ਇਹਨਾਂ ਨੂੰ ਅਮਰੀਕਾ ਵਾਲੇ ਕਿਹਾ ਕਰਨਾ।
ਹਾਂ, ਅਮਰੀਕਾ ਵਾਲੇ।
ਅਵਤਾਰ ਸਿੰਘ ਅਮਰੀਕਾ ਵਾਲੇ।
ਜਿੱਦਾਂ ਕੁਲਵਿੰਦਰ ਨੇ ਸ਼ਰਟ ਪਾਈ, ਕੁਲਵਿੰਦਰ ਅਮਰੀਕਾ ਵਾਲਾ, ਜਿੱਦਣ ਅਵਤਾਰ ਨੇ ਪਾਈ, ਅਵਤਾਰ ਅਮਰੀਕਾ ਵਾਲਾ।
ਹਾਂ, ਸਹੀ ਗੱਲ ਹੈ।